ਹਰ ਧਰਮ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹ ਦੱਸਿਆ ਜਾਂਦਾ ਹੈ ਕਿ ਪਰਮੇਸ਼ਰ ਦੇ ਅੱਖਰੀ ਨਾਮ ਨੂੰ ਲੈ ਕੇ ਜਦੋਂ ਅਸੀਂ ਉਸ ਦਾ ਜਪ ਕਰਾਂਗੇ, ਭਾਵ ਉਸ ਰਸਨਾ ਦੁਆਰਾ ਉਸ ਨੂੰ ਰਟਾਂਗੇ, ਤਾਂ ਸਾਡੇ ਮਨ ਦੀ ਮੈਲ ਉਤਰ ਜਾਏਗੀ। ਕੋਈ ਰਾਮ ਰਾਮ ਕਰ ਰਿਹਾ ਹੈ, ਕੋਈ ਅੱਲਾ ਅੱਲਾ, ਕੋਈ ਵਾਹਿਗੁਰੂ ਵਾਹਿਗੁਰੂ, ਕੋਈ ਗੋਬਿੰਦ ਗੋਬਿੰਦ, ਕੋਈ ਸਤਨਾਮ, ਕੋਈ ਰਾਧਾ, ਕੋਈ ਸੋਹੰਗ ਸੋਹੰਗ, ਅਨੇਕਾਂ ਤਰੀਕਿਆਂ ਦੇ ਅੱਖਰੀ ਨਾਮ ਸੰਸਾਰ ਦੇ ਵਿੱਚ ਪ੍ਰਚਲਿਤ ਨੇ। ਜੋ ਬੰਦਾ ਜਿਸ ਕਿਸੇ ਧਰਮ ਨਾਲ ਜਾਂ ਜਿਸ ਕਿਸੇ ਡੇਰੇਵਾਦ ਨਾਲ ਜੁੜਿਆ ਹੋਇਆ ਹੈ, ਉਹ ਉਸੇ ਅੱਖਰ ਨੂੰ ਲੈ ਕੇ ਰਟ ਰਿਹਾ ਹੈ। ਗੁਰਬਾਣੀ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਕਿ ਮਨ ਮੇਰੇ ਗੁਰ ਸਰਣ ਆਵੇ ਤਾਂ ਨਿਰਮਲ ਹੋਏ, ਮਨਮੁਖ ਹਰਿ ਹਰਿ ਕਰ ਥਕੈ ਮੈਲ ਨਾ ਸਕੀ ਧੋਏ। ਇੱਥੇ ਉਪਦੇਸ਼ ਮਨ ਨੂੰ ਹੈ, ਕਿਸੇ ਸਰੀਰ ਨੂੰ ਨਹੀਂ, ਕਿਸੇ ਧਰਮ ਨੂੰ ਨਹੀਂ, ਕਿਉਂਕਿ ਮਨ ਹਰ ਮਨੁੱਖ ਦੇ ਵਿੱਚ ਹੈ। ਤੇ ਉਸ ਮਨ ਨੂੰ ਗੁਰੂ ਸਾਹਿਬ ਜੀ ਇਹ ਫਰਮਾਨ ਕਰ ਰਹੇ ਨੇ ਕਿ ਜਦ ਤੱਕ ਤੂੰ ਗੁਰ ਦੀ ਸ਼ਰਨ ਦੇ ਵਿੱਚ ਨਹੀਂ ਆਂਦਾ, ਤੂੰ ਨਿਰਮਲ ਨਹੀਂ ਹੋ ਸਕਦਾ। ਹੁਣ ਜਦ ਤੱਕ ਅਸੀਂ ਗੁਰ ਦੀ ਸ਼ਰਨ ਕੀ ਹੈ ਉਸ ਨੂੰ ਬੁੱਝ ਨਹੀਂ ਲੈਂਦੇ, ਸਾਡਾ ਮਨ ਨਿਰਮਲ ਹੋ ਹੀ ਨਹੀਂ ਸਕਦਾ। ਕਹਿੰਦੇ, ਮਨਮੁਖ ਹਰਿ ਹਰਿ ਕਰ ਥਕੇ, ਮੈਲ ਨਾ ਸਕੀ ਧੋਏ। ਕਹਿੰਦੇ ਸੰਸਾਰ ਦੇ ਵਿੱਚ ਬਹੁਤ ਇਹੋ ਜਿਹੇ ਜੀਵ ਨੇ, ਮਨਮੁਖ ਯਾਨੀ ਜਿਸਨੇ ਮਨ ਨੂੰ ਜਾਣਿਆ ਹੀ ਨਹੀਂ, ਮਨ ਦਾ ਗਿਆਨ ਹੀ ਨਹੀਂ ਲਿਆ, ਪਰ ਮੁਖੋਂ ਹੀ ਅੱਖਰੀ ਨਾਮ ਨੂੰ ਲੈ ਕੇ ਰਟ ਰਹੇ ਨੇ ਤੇ ਸੋਚ ਰਹੇ ਨੇ ਕਿ ਮੈਲ ਉਤਰ ਜਾਏਗੀ, ਪਰ ਉਹ ਮੈਲ ਉਤਰ ਨਹੀਂ ਰਹੀ, ਧੁਪ ਨਹੀਂ ਰਹੀ, ਬਲਕਿ ਹੋਰ ਚੜ੍ਹ ਰਹੀ ਹੈ। ਮੈਂ ਕੀਤਾ, ਮੈਂ ਇੰਨਾ ਕਰਦਾ ਆ, ਹਉਮੈ ਦੀ।